ਫਰੀਦਕੋਟ ਦਾ ਸਾਦਿਕ ਰੋਡ ਤੇ ਗੈਰ ਕਨੂੰਨੀ ਤਰੀਕੇ ਦੇ ਨਾਲ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਤੇ ਬੀਤੀ ਕੱਲ ਦੇਰ ਰਾਤ ਸਿਹਤ ਵਿਭਾਗ ਨੇ ਰੇਡ ਕੀਤੀ, ਜਿੱਥੇ 20 ਦੇ ਕਰੀਬ ਮਰੀਜ਼ਾਂ ਨੂੰ ਗੈਰ ਕਨੂੰਨੀ ਤਰੀਕੇ ਦੇ ਨਾਲ ਇਲਾਜ ਚੱਲ ਰਿਹਾ ਸੀ, ਜਿਨ੍ਹਾਂ ਨੂੰ ਪੁਲਿਸ ਦੀ ਮਦਦ ਦੇ ਨਾਲ ਰੈਸਕਿਊ ਕੀਤਾ ਗਿਆ।
ਇਹਨਾਂ ਨੇ ਜੀ ਕੱਲ ਆਪਣੇ ਸੀਐਮਓ ਸਾਹਿਬ ਨੇ ਇੱਕ ਸਾਡੇ ਕੋਲ ਪੁਲਿਸ ਹੈਲਪ ਮੰਗੀ ਸੀ, ਇਹਨਾਂ ਨੂੰ ਕੋਈ ਟਿਪ ਆਈ ਸੀ ਤੇ ਉਹਦੇ 'ਚ ਅਸੀਂ ਫਿਰ ਇਹਨਾਂ ਦੇ ਨਾਲ ਆਏ ਸੀ ਇਹਨਾਂ ਨੇ ਆ ਕੇ ਜੋ ਵੀ ਚੈੱਕ ਕੀਤਾ ਹੈਗਾ, ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਜਿਹੜੇ ਬੰਦੇ ਆ, ਤਕਰੀਬਨ 19-20 ਬੰਦੇ ਸੀ, ਉਹਨਾਂ ਨੂੰ ਇਹਨਾਂ ਨੇ ਡੀ ਐਡਿਕਸ਼ਨ ਸੈਂਟਰ ਆਪਣਾ ਸਰਕਾਰੀ ਉੱਥੇ ਜਮ੍ਹਾਂ ਕਰਵਾਤੇ। ਅਸੀਂ ਉਹਨਾਂ ਨੂੰ ਸਾਨੂੰ ਕਿਹਾ ਸੀ ਕਿ ਪੁਲਿਸ ਹੈਲਪ ਚਾਹੀਦੀ ਹੈ ਕਿ ਨਾਲ ਜਾਣਾ, ਤੇ ਉਹ ਨਾਲ ਚਲੇ ਗਏ ਆ। ਤੇ ਕੇਰਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਇਸ ਜਿਹੜਾ ਕੰਪਲੈਕਸ ਹੈਗਾ ਇਹਨੂੰ ਸੀਲ ਕਰਵਾਇਆ, ਉਹ ਆਪਣੇ ਤਹਿਸੀਲਦਾਰ ਸਾਹਿਬ ਨੇ ਫਿਰ ਸੀਲ ਕਰ ਦਿੱਤਾ। ਇਹਨਾਂ ਨੇ ਆਪਣੀ ਇੱਕ ਇੰਟਰਿਮ ਰਿਪੋਰਟ ਦਿੱਤੀ ਹੈ, ਜਿੱਦਾਂ ਕਿ ਇਹਨਾਂ ਨੇ ਦੱਸਿਆ ਵੀ ਹੈ ਕਿ ਕੋਈ ਨਸ਼ਾ ਛੁਡਾਊ ਵਾਲੀਆਂ ਗੋਲੀਆਂ ਤੇ ਮਿਲੀਆਂ ਨਹੀਂ ਹੈਗੀਆਂ ਇਹਨਾਂ ਨੂੰ, ਤੇ ਇੰਟਰਿਮ ਰਿਪੋਰਟਸ ਤੇ ਇਹਨਾਂ ਨੇ ਹਜੇ ਤਾਈਂ ਕੋਈ ਕਾਰਵਾਈ ਕਰਨ ਵਾਲਾ ਕੁਝ ਦੱਸਿਆ ਨਹੀਂ ਹੈਗਾ। ਤੇ ਉਹ ਬਾਕੀ ਹਜੇ ਪੱਕੀ ਜਦੋਂ ਦੇਣਗੇ, ਫਿਰ ਉਹਦੇ 'ਚ ਜੋ ਕੋਈ ਇਹਨਾਂ ਨੂੰ ਇਲੀਗੈਲਿਟੀ ਲੱਗਦੀ ਹੋਈ, ਜਿੱਦਾਂ ਦੀ ਉਹ ਕਹਿਣਗੇ ਉੱਦਾਂ ਦੀ ਕਾਰਵਾਈ ਕਰ ਦਾਂਗੇ।
ਕੋਈ ਅਰੈਸਟ ਹੋਇਆ ਜਾਂ ਕੋਈ ਕੁਛ?
ਨਹੀਂ ਜੀ ਨਹੀਂ, ਇਹਨਾਂ ਨੇ ਜਿਹੜੇ ਬੰਦੇ ਹੈਗੇ ਸੀ ਸਾਰੇ ਹੀ ਆਪਾਂ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਤੇ।
ਮਾਲਕ ਦੀ ਗੱਲ ਕਰ।
ਨਹੀਂ, ਕੋਈ ਨਹੀਂ ਆਇਆ। 19 ਬੰਦੇ ਸੀ ਮੌਕੇ ਤੇ ਇਹਨਾਂ ਨੇ, ਹਨਾ ਜੀ, ਉਹ ਉਹਨਾਂ ਦੇ ਖਿਲਾਫ ਇਹਨਾਂ ਨੇ ਨਹੀਂ ਜੀ ਹਜੇ ਕਿਸੇ ਨੇ, ਤੁਹਾਨੂੰ ਦੱਸ ਰਿਹਾ ਇੰਟਰਿਮ ਰਿਪੋਰਟ ਇਹਨਾਂ ਦੀ, ਉਹਦੇ 'ਚ ਕੱਖ ਨਹੀਂ ਇਹਨਾਂ ਨੇ ਕਿਹਾ।
ਨਹੀਂ, ਜਿਨ੍ਹਾਂ ਵੱਲੋਂ ਚਲਾਇਆ ਜਾ ਰਿਹਾ ਸੀ ਉਹਨਾਂ ਨੂੰ ਕੋਈ ਅਰੈਸਟਿੰਗ?
ਇਹਨਾਂ ਨੇ ਚੈੱਕ ਕੀਤੀਆਂ ਦਵਾਈਆਂ, ਉਹਦੇ 'ਚ ਇਹਨਾਂ ਨੂੰ ਕੁਛ ਨਹੀਂ ਲੱਗਿਆ। ਹੋਰ ਵੀ ਜਿਹੜੇ ਬੰਦਿਆਂ ਕੋਲ ਪੁੱਛ ਪੜਤਾਲ ਕੀਤੀ ਆ, ਉਹਦੇ 'ਚ ਵੀ ਇਹਨਾਂ ਨੂੰ ਕੁਛ ਨਹੀਂ ਲਿਖਿਆ, ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਸਾਨੂੰ।
ਸਰ, ਪਤਾ ਨਹੀਂ ਚੱਲਿਆ ਕਿ ਕਦੋਂ ਤੋਂ ਚੱਲ ਰਿਹਾ ਸੀ?
ਇਹਨਾਂ ਨੇ ਦੱਸਿਆ, ਜਿੱਦਾਂ ਆਪਾਂ ਆਪਣੇ ਸੀਐਮਓ ਸਾਹਿਬ ਨੇ ਦੱਸਿਆ, ਕਹਿੰਦੇ ਸਾਲ ਡੇਢ ਤੋਂ ਪਤਾ ਇਹਨਾਂ ਨੂੰ, ਪਹਿਲਾਂ ਵੀ ਇੱਕ ਵਾਰੀ ਟਿਪ ਆਈ ਸੀ, ਉਹਨਾਂ ਨੇ ਦੱਸਿਆ ਤੇ ਹੈਗਾ।
ਸਰ, ਇਹ ਜਿਹੜੀ ਬਿਲਡਿੰਗ ਆ, ਇੱਕ ਤਰ੍ਹਾਂ ਨਾਲ ਜੇਲ੍ਹ ਵਰਗਾ ਮਾਹੌਲ ਜਾਂ ਬਾਹਰੋਂ ਦਿਖਦਾ ਹੈਗਾ, ਤੇ ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ ਇੰਨੀਆਂ ਚੀਜ਼ਾਂ ਨੂੰ ਚੈੱਕ ਕਰਨਾ?
ਨਹੀਂ, ਦੇਖੋ ਹੁਣ ਇਹਦੇ 'ਚ ਕੋਈ ਇੱਦਾਂ ਦੀ ਕੋਈ ਹੈ, ਕੈਮਰੇ ਲੱਗੇ ਆ, ਕੈਮਰੇ ਤੇ ਆਪਾਂ ਹੁਣ ਹਰ ਵਾਰੀ ਘਰ 'ਚ ਤਾਰ ਵੀ ਆਪਾਂ ਬਾਰਬਡ ਵਾਇਰ ਕਈ ਵਾਰੀ ਲਵਾਉਂਦੇ ਆ, ਕਿਉਂਕਿ ਇਹ ਸੜਕ 'ਤੇ, ਮੇਨ ਸੜਕ 'ਤੇ ਘਰ ਹੈਗਾ, ਹੈ ਨਾ ਜੀ।
ਤਾਰਾਂ ਵਾਲੀਆਂ ਹੋਈਆਂ ਜੀ ਉੱਪਰ ਦੀਆਂ।
ਜਦ ਤਾਈਂ ਕੋਈ ਅੰਦਰ ਕੀ ਚੱਲਦਾ ਘਰ ਦੇ ਤੇ ਜਿੱਦਾਂ ਹੁਣ ਇੱਥੇ ਆਸੇ ਪਾਸੇ ਦੀ ਕੋਈ ਜਾਣਕਾਰੀ ਆਉਂਦੀ ਆ, ਫਿਰ ਹੀ ਪਤਾ ਲੱਗਦਾ। ਇੱਦਾਂ ਦੇ ਅੱਜ ਤੱਕ ਕੋਈ ਸੰਦਿਗਧ ਸਾਡੇ ਕੋਲ ਤਾਂ ਨਹੀਂ ਆਇਆ ਸੀ, ਆਪਣੇ ਹੈਲਥ ਡਿਪਾਰਟਮੈਂਟ ਕੋਲ ਜ਼ਰੂਰ ਆਇਆ ਸੀ, ਉਹਨਾਂ ਨੇ ਚੈੱਕ ਵੀ ਕੀਤਾ ਸੀ।
ਸਰ, ਇਹਦੇ ਵਿੱਚ ਮਨਜ਼ੂਰੀ ਤੋਂ ਬਿਨਾਂ ਇਹ ਚਲਾ ਰਹੇ ਸੀ, ਕਿ ਪੁਲਿਸ ਵਿਭਾਗ ਵੱਲੋਂ ਕੋਈ ਇਹਦੇ ਖਿਲਾਫ ਕੋਈ ਕਾਰਵਾਈ ਹੋਊਗੀ?
ਨਹੀਂ, ਉਹ ਸੀਲ ਬੰਦ ਹੀ ਸੀ, ਉਹਨਾਂ ਨੇ ਮੌਕੇ 'ਤੇ ਸੀਲ ਕਰਾਤਾ।
ਕੱਲ੍ਹ ਸਾਡੇ ਕੋਲ ਇੱਕ ਗੁਪਤ ਸੂਚਨਾ ਮਿਲੀ ਵੀ ਸਾਦਿਕ ਰੋਡ ਤੇ ਉੱਥੇ ਇੱਕ TCP 8 ਤੋਂ ਪਹਿਲਾਂ ਇੱਕ ਸੈਂਟਰ ਉੱਥੇ ਚੱਲ ਰਿਹਾ ਹੈ, ਜਿੱਥੇ ਨਸ਼ਾ ਛੁਡਾਉਣ ਲਈ ਮਰੀਜ਼ਾਂ ਨੂੰ ਜਬਰੀ ਤੌਰ ਤੇ ਦਾਖਲ ਕੀਤਾ ਜਾਂਦਾ ਔਰ ਉਸ ਕੰਪਲੇਂਟ ਦੇ ਵਿੱਚ ਬੜੇ ਗੰਭੀਰ ਸੀਗੇ ਤੱਥ ਵੀ ਉਹਨਾਂ ਨਾਲ ਜਿਹੜਾ ਇਨਹਿਊਮਨ ਬਿਹੇਵੀਅਰ ਪੇਸ਼ੈਂਟਸ ਦਾ ਟ੍ਰੀਟਮੈਂਟ ਲਈ ਕੀਤਾ ਜਾਂਦਾ ਹੈ ਔਰ ਉਹ ਸੈਂਟਰ 100% ਅਨਅਧਿਕਾਰਤ ਸੀਗਾ, ਸਾਡੇ ਵੱਲੋਂ ਕੋਈ ਉਹਨੂੰ ਅਪਰੂਵਲ ਨਹੀਂ ਸੀ, ਇਲੀਗਲ ਸੈਂਟਰ ਚੱਲ ਰਿਹਾ ਸੀ, ਆਪਰੇਟ ਹੋ ਰਿਹਾ ਸੀ। ਤਾਂ ਉਸ ਸੂਚਨਾ ਦੇ ਆਧਾਰ ਤੇ ਅਸੀਂ ਜਦੋਂ ਸੰਬੰਧਿਤ ਥਾਂ ਤੇ ਸਾਡੀ ਟੀਮ ਬਣਾ ਕੇ ਅਸੀਂ ਭੇਜੀ, ਪੁਲਿਸ ਤੇ ਪ੍ਰਸ਼ਾਸਨ ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਪੂਨਮਦੀਪ ਕੌਰ ਜੀ ਔਰ ਸਾਡੇ ਐਸਐਸਪੀ ਪ੍ਰਗਿਆ ਜੈਨ ਜੀ ਦੇ ਉਸ ਸਮੇਂ ਬੜੀ ਐਕਟਿਵ ਇਨਵੋਲਵਮੈਂਟ ਨਾਲ ਅਸੀਂ ਉਸ ਸੈਂਟਰ ਤੇ ਤੁਰੰਤ ਪਹੁੰਚੇ ਔਰ ਉੱਥੋਂ ਵੀ ਜਿਹੜੇ ਹੈ ਸਾਡੇ ਉੱਥੇ ਪੇਸ਼ੈਂਟਸ ਦਾ ਟ੍ਰੀਟਮੈਂਟ ਅੰਦਰ ਚੱਲ ਰਿਹਾ ਸੀ, ਉਹਨਾਂ ਨੂੰ ਅਸੀਂ ਪੇਸ਼ੈਂਟਸ ਨੂੰ ਰੈਸਕਿਊ ਕੀਤਾ ਤਾਂ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਔਰ ਸੈਂਟਰ ਨੂੰ ਸੀਲ ਕੀਤਾ।
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਸੀ, ਕੋਈ ਪਤਾ ਹੈ?
ਸਰ, ਇਸ ਬਾਰੇ ਤਾਂ ਸਾਡੇ ਕੋਲ ਕੋਈ ਸੂਚਨਾ ਨਹੀਂ ਸੀਗੀ। ਸਾਨੂੰ ਤਾਂ ਕਿਸੇ ਪੇਸ਼ੈਂਟਸ ਤੋਂ ਇਨਪੁਟਸ ਮਿਲੀਆਂ ਸੀਗੀਆਂ ਜੋ ਅੰਦਰ ਦਾਖਲ ਸੀ ਤੇ ਜਿਸ ਨਾਲ ਸੈਂਟਰ ਵੱਲੋਂ ਬੜੀ ਮੋਟੀ ਕੁੱਟਮਾਰ ਕੀਤੀ ਗਈ ਸੀ। ਉਹ ਬੰਦਾ ਬਹੁਤ ਡਰਿਆ ਹੋਇਆ ਸੀਗਾ, ਤਾਂ ਉਸ ਨੂੰ ਆਪਦੀ ਉਹਨੇ ਗੁਪਤ ਸੂਚਨਾ 'ਚ ਇੱਥੋਂ ਤੱਕ ਵੀ ਲਿਖਿਆ ਸੀ, ਆਪਣਾ ਨਾਮ ਨਹੀਂ ਡਿਸਕਲੋਜ਼ ਕੀਤਾ ਮੈਸੇਜ ਦੇ ਵਿੱਚ ਉਹਨੇ, ਵੀ ਮੈਨੂੰ ਜਾਨ ਤੋਂ ਮਾਰਨ ਦਾ ਵੀ ਖਤਰਾ ਹੈ ਇਹਨਾਂ ਕੋਲੋਂ। ਤਾਂ ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਸੀ।